ਪੰਜਾਬ ਸਰਕਾਰ ਮੁਰਦਾਬਾਦ!
ਦੇਖੋ, ਸਾਰਿਆਂ ਨੂੰ ਮੈਨੂੰ ਵੱਡਾ ਅਫਸੋਸ ਕੇਜਰੀਵਾਲ ਤੇ ਭਗਵੰਤ ਮਾਨ ਤੇ। ਜਿਹੜੀ ਪਾਰਟੀ ਇਹ ਗੱਲ ਕਹਿੰਦੀ ਸੀ, ਅਸੀਂ ਪਾਰਟੀ ਵਿਦ ਅ ਡਿਫਰੈਂਸ, ਇੱਕ ਨਵੀਂ ਸੋਚ ਲੈ ਕੇ ਆਵਾਂਗੇ, ਅਸੀਂ ਲੋਕਾਂ ਦਾ ਲੋਕਤੰਤਰਿਕ ਰਾਜ ਦਾ ਗਲਾ ਨਹੀਂ ਘੁੱਟਾਂਗੇ। ਸਾਨੂੰ ਅਫਸੋਸ ਨਾਲ ਕਹਿਣਾ ਪੈਂਦਾ, ਇੱਕ ਨਵਾਂ ਮਿਨਿਸਟਰ ਬਣਿਆ। ਮਿਨਿਸਟਰ ਦੀ ਕਾਰਗੁਜ਼ਾਰੀ ਇਹ ਹੈ ਕਿ ਉਹ ਇੱਕ ਵਾਰਡ ਜਿਹੜਾ, ਇੱਕ ਵਾਰਡ ਜਿੱਤਣ ਦੀ ਪੋਜੀਸ਼ਨ 'ਚ ਨਹੀਂ, ਤੇ ਫਿਰ ਉਹ ਮਸ਼ੀਨ ਤੁੜਾਉਂਦਾ। ਤੇ ਬਦਕਿਸਮਤੀ ਇੱਕ ਆਈਪੀਐਸ ਤੇ ਆਈਏਐਸ ਅਫਸਰ ਦੀ ਵੇਖੋ, ਜਿਹੜੇ ਉਹਨਾਂ ਨੇ ਤਾਰੇ ਲਾਏ ਨੇ, ਸਿਤਾਰੇ ਲਾਏ ਨੇ, ਉਸ ਦੇ ਬਾਵਜੂਦ ਉਹਨਾਂ ਨੇ ਆਪਣੀ ਜ਼ਮੀਰ ਹੀ ਮਾਰ ਲਈ ਹੈ। ਇੱਕ ਬਹੁਤ ਸੀਰੀਅਸ ਕ੍ਰਾਈਮ ਹੈ ਮਸ਼ੀਨ ਦਾ ਤੋੜਨਾ। ਇੰਨੇ ਸੀਰੀਅਸ ਕ੍ਰਾਈਮ ਤੋਂ ਬਾਅਦ ਤੁਸੀਂ ਕਹੋ ਕਿ ਅਜੇ ਜੀ ਅਸੀਂ ਇਲੈਕਸ਼ਨ ਕਮਿਸ਼ਨ ਕੋਲ ਇਜਾਜ਼ਤ ਲਵਾਂਗੇ ਜੀ ਕਾਰਵਾਈ ਕਰਨ ਦੀ। ਅਸੀਂ ਆਪ ਆਨਰੇਬਲ ਹਾਈ ਕੋਰਟ ਕੋਲ ਜਾਵਾਂਗੇ। ਸਾਨੂੰ ਪੂਰਨ ਫੇਥ ਹੈ ਕਚਹਿਰੀਆਂ ਦੇ ਵਿੱਚ, ਸਾਨੂੰ ਪੂਰਨ ਫੇਥ ਹੈ ਕਿ ਇੱਥੇ ਇਹ ਜਿਹੜਾ ਵੱਡਾ ਕਾਂਡ ਹੋਇਆ, ਉਹਦੇ ਵਿੱਚ ਨਿਰੇ ਇਹ ਤਿੰਨ ਗੁੰਡਾ ਅਨਸਰ ਹੀ ਨਹੀਂ, ਉਹਦੇ ਵਿੱਚ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਹੈ ਤੇ ਮਿਨਿਸਟਰ ਵੀ ਜਿਹੜਾ। ਮੈਂ ਜਿਹੜਾ ਇਸ਼ੂ ਹੈ ਪੰਜਾਬ ਵਿਧਾਨ ਸਭਾ 'ਚ ਟੇਕ ਅਪ ਕਰਾਂਗਾ ਤੇ ਇਸ ਆ ਜਿਹੜਾ ਸੂੰਢ ਹੈ, ਇਹਨੂੰ ਪੁੱਛਾਂਗਾ ਕਿ ਕਾਕਾ, ਕਿਸ ਕਿਸਮ ਦੀ ਸੂੰਢ ਤੂੰ ਸੁੰਘੀ ਹੈ ਕਿ ਤੂੰ ਪਹਿਲੇ ਹੱਥੋਂ ਆ ਕੇ ਇਹ ਕੰਮ ਕਰੀ ਜਾਣਾ? It is a moral defeat of both Sund and Bhagwant. Moral defeat ਹੈ ਤੇ ਮੈਨੂੰ ਪੂਰਨ ਆਸ ਹੈ। ਤੇ ਮੈਂ ਅੱਜ ਇੱਥੇ ਬੇਨਤੀ ਕਰੂੰਗਾ ਹੱਥ ਜੋੜ ਕੇ, ਝੋਲੀ ਅੱਡ ਕੇ ਖੰਨਾ ਵਾਸੀਆਂ ਨੂੰ, ਜਿੱਥੇ ਬਾਈ ਇਲੈਕਸ਼ਨ ਦੀ ਇੱਕ ਵਾਰਡ ਦੇ ਵਿੱਚ ਇਲੈਕਸ਼ਨ ਹੋਣੀ, ਕਿ ਤਗੜੇ ਹੋ ਕੇ ਇੱਕ ਤਰਫਾ ਇਲੈਕਸ਼ਨ ਕਰੋ, ਸਤਨਾਮ ਚੌਧਰੀ ਦੇ ਹੱਕ 'ਚ ਵੋਟਾਂ ਪਾਓ ਤੇ ਇੱਕ ਤਗੜੇ ਹੋ ਕੇ ਇੱਕ ਮੈਸੇਜ ਦਿਓ ਇਹਨਾਂ ਨੂੰ ਕਿ ਜੋ ਤੁਸੀਂ ਪ੍ਰੋਮਿਸ ਕੀਤਾ ਸੀ, ਤੁਸੀਂ ਖਿਲਾਫ ਉਹਦੇ ਕੰਮ ਕੀਤਾ। ਤੇ ਆਂਦੀਆਂ ਇਲੈਕਸ਼ਨਾਂ ਸਾਲ ਡੇਢ ਬਾਅਦ ਸਾਰਿਆਂ ਨੂੰ ਸਾਫ਼ ਤੌਰ ਪਹਿਲੇ ਵੀ ਪਤਾ ਤੇ ਹੁਣ ਵੀ ਪਤਾ ਲੱਗੇ ਕਿ ਇੱਥੇ ਕਾਂਗਰਸ ਦੀ ਜਿੱਤ ਹੋਣੀ।